ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਮਨਦੀਪ ਸਿੰਘ ਚੰਡ। ਪ੍ਰੋਗਰਾਮ ਦੀ ਸਟਾਰਟਿੰਗ ਦੇ ਵਿੱਚ ਮੈਂ ਇਸ ਚੀਜ਼ ਦਾ ਜ਼ਿਕਰ ਕਰਦਾ ਕਿ ਹਰ ਮਜ਼ਹਬ ਦੇ ਵਿੱਚ, ਹਰ ਜਾਤ ਦੇ ਵਿੱਚ ਚੰਗੇ ਮਾੜੇ ਬੰਦੇ ਜਿਹੜੇ ਆ ਉਹ ਹੁੰਦੇ ਨੇ, ਪਰ ਜਦੋਂ ਆਪਾਂ ਵਿਦੇਸ਼ਾਂ ਦੇ ਵਿੱਚ ਆਉਂਦੇ ਹਾਂ ਤਾਂ ਜਦੋਂ ਕਮਿਊਨਿਟੀ ਦੀ ਗੱਲ ਆਉਂਦੀ ਹੈ ਤਾਂ ਕੁਝ ਕੁ ਲੋਕ ਜਿਹੜੀਆਂ ਕੁਝ ਕੁ ਕਾਲੀਆਂ ਭੇਡਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਪੂਰੀ ਕਮਿਊਨਿਟੀ ਨੂੰ ਜਿਹੜਾ ਬਦਨਾਮ ਕਰਦੀਆਂ ਹੈਗੀਆਂ ਨੇ। ਸਾਡੇ ਨਾਲ ਕੈਨੇਡਾ ਦੀ ਧਰਤੀ ਤੋਂ ਸਾਡੇ ਭੈਣ ਨੇ ਰਾਬਤਾ ਕਾਇਮ ਕੀਤਾ ਸੀਗਾ ਔਰ ਇਹ ਆਪਣੀ ਕਹਾਣੀ ਦੱਸਣਾ ਚਾਹੁੰਦੇ ਸੀਗੇ, ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਸੀਗੇ ਕਿ ਇਹਨਾਂ ਦੇ ਨਾਲ ਜਿਹੜਾ ਵਾਪਰਿਆ ਕੀ ਹੈਗਾ, ਕਿ ਇਸ ਤਰੀਕੇ ਦੇ ਨਾਲ ਇੱਕ ਪੰਜਾਬੀ ਮੁੰਡੇ ਦੇ ਵੱਲੋਂ ਇਹਨਾਂ ਦੇ ਨਾਲ ਡਾਲਰਾਂ ਦੀ ਜਿਹੜੀ ਠੱਗੀ ਹੈ ਉਹ ਕੀਤੀ ਗਈ ਹੈ। ਉਹ ਤੁਹਾਡੇ ਨਾਲ ਇਸ ਕਰਕੇ ਦੱਸਣਾ ਜ਼ਰੂਰੀ ਹੈ ਤਾਂ ਜੋ ਜਿਹੜੇ ਲੋਕ ਵਿਦੇਸ਼ਾਂ ਦੇ ਵਿੱਚ ਵੱਸਦੇ ਨੇ, ਕਿਉਂਕਿ ਜਿਹੜੇ ਪੰਜਾਬੀ ਕੌਮ ਹੈ, ਚਾਹੇ ਉਹ ਪਾਕਿਸਤਾਨ ਦੀ ਹੈ, ਚਾਹੇ ਆਪਣੇ ਲਹਿੰਦੇ Punjab ਜਾਂ ਚੜ੍ਹਦੇ Punjab ਦੀ, ਇਹ ਮੰਨੀ ਜਾਂਦੀ ਹੈ ਕਿ ਇਹ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਲਦੇ ਨਹੀਂ ਹੈਗੇ, ਪਰ ਵਿਦੇਸ਼ਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਵੱਡੀ ਪੱਧਰ ਤੇ ਵਾਪਰ ਰਹੀਆਂ ਹੈਗੀਆਂ ਨੇ, ਜਿਸ ਕਰਕੇ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਬਾਈ ਜੀ ਪੈਸੇ ਕਿਸੇ ਨੂੰ ਵੀ ਦੇਣ ਤੋਂ ਪਹਿਲਾਂ ਜਾਂਚ ਪਰਖ ਜ਼ਰੂਰ ਕਰ ਲਿਆ ਕਰੋ। ਅਸੀਂ ਮੈਡਮ ਦਾ ਨਾਮ ਤੁਹਾਡੇ ਨਾਲ ਸਾਂਝਾ ਨਹੀਂ ਕਰਾਂਗੇ ਕੁਛ ਕੁ ਕਾਰਨਾਂ ਕਰਕੇ, ਪਰ ਤੁਹਾਡੇ ਨਾਲ ਜਿਹੜੀ ਕਹਾਣੀ ਹੈ ਉਹ ਸਾਂਝੀ ਕਰਾਂਗੇ। ਆ ਭੈਣੇ, ਤੁਹਾਡਾ ਸਵਾਗਤ ਹੈ Prime Punjab TV ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੋ ਵੀ ਸੁਣ ਰਹੇ ਨੇ ਸਾਰਿਆਂ ਨੂੰ ਸਤਿ
ਜੀ, ਤੇ ਮੈਡਮ ਤੁਸੀਂ ਦੱਸ ਸਕਦੇ ਆ ਕਿ ਤੁਹਾਡੇ ਨਾਲ ਕਿਸ ਤਰ੍ਹਾਂ ਦੀ ਠੱਗੀ ਜਿਹੜੀ ਹੈ ਮਾਰੀ ਗਈ ਹੈ ਔਰ ਕਿਹਦੇ ਵੱਲੋਂ ਠੱਗੀ ਮਾਰੀ ਗਈ ਹੈ?
ਇਸ ਤਰ੍ਹਾਂ ਹੋਈ ਕਿ ਇਹ ਜੂਨ ਦੀ ਗੱਲ ਹੈ, ਜੂਨ 2025 ਦੀ।
ਜੀ।
ਅਸੀਂ ਇੱਕ ਲੜਕੇ ਨੂੰ ਹਾਇਰ ਕੀਤਾ ਸੀ ਤੇ ਉਹ ਲੜਕਾ ਸਾਨੂੰ ਮਿਲਿਆ ਕਿੱਥੇ ਕਿ ਇਹ ਜਿਹੜੇ ਆਏ ਹੋਏ ਆ ਨਾ ਆਪਣਾ ਲੋਕ ਇੰਡੀਆ ਤੋਂ, ਇਹ ਲੋਕ ਆਪਣੀ ਐਡਵਰਟਾਈਜ਼ਮੈਂਟ ਕਰਦੇ ਨੇ ਕਿ ਜੀ ਇਹ ਸਾਡੇ ਕੋਲੋਂ ਤੁਸੀਂ ਡਕਟ ਕਲੀਨਿੰਗ ਕਰਾ ਲਓ, ਬੇਸਮੈਂਟ ਬਣਵਾ ਲਓ, ਘਾਹ ਕਟਵਾ ਲਓ ਜਾਂ ਸਨੋ ਰਿਮੂਵਲ ਕਰਾ ਲਓ, ਜਾਂ ਇਸ ਤਰ੍ਹਾਂ ਦੀ ਐਡਵਰਟਾਈਜ਼ਮੈਂਟ ਵਗੈਰਾ ਇਹਨਾਂ ਦੀ ਹੁੰਦੀ ਹੈ, ਪੇਂਟ ਕਰਾ ਲਓ, ਹੈ ਨਾ।
ਜੀ।
ਤੇ ਇਹ ਲੜਕਾ ਵੀ ਸਾਨੂੰ ਇਹਦਾ ਅਸੀਂ ਬਾਹਰ ਪਿਆ ਦੇਖਿਆ ਫਲਾਇਰ ਜਿਹਾ, ਤੇ ਆਪਣਾ ਜਿਹੜਾ ਮੈਂ ਚੱਕਿਆ ਤੇ ਮੈਂ ਦੇਖਿਆ ਤੇ ਆਪਣਾ ਲੜਕਾ ਸੀ ਤੇ ਬੇਸਮੈਂਟ ਦਾ ਇਹਨੇ ਐਡਵਰਟਾਈਜ਼ਮੈਂਟ ਕੀਤੀ ਸੀਗੀ।
ਜੀ।
ਤੇ ਮੈਂ ਨਾ ਆਪਣੇ ਬੱਚਿਆਂ ਨੂੰ ਕਿਹਾ, ਕਿਉਂਕਿ ਅਸੀਂ ਘਰ ਕਾਫੀ ਦੇਰ ਪਹਿਲੇ ਦਾ ਲਿਆ ਹੋਇਆ ਸੀ ਤੇ ਸਾਡੇ ਕੋਲ ਪੈਸੇ ਨਹੀਂ ਸੀ ਜੁੜ ਰਹੇ ਕਿ ਅਸੀਂ ਆਪਣਾ ਜਿਹੜਾ ਹੈਗਾ ਉਹ ਬੇਸਮੈਂਟ ਬਣਵਾ ਸਕੀਏ।
ਜੀ।
ਤੇ ਮੈਂ ਆਪਣੇ ਬੱਚਿਆਂ ਨੂੰ ਕਿਹਾ, ਮੈਂ ਕਿਹਾ ਇਹ ਆਪਣਾ ਕੋਈ ਦੇ ਕੇ ਗਿਆ ਹੈ, ਇਹ ਕਹਿੰਦਾ ਕਿ ਰੀਜ਼ਨੇਬਲ ਰੇਟ 'ਚੋਂ ਬਣਾ ਦੇਗਾ ਸਾਨੂੰ, ਤੇ ਅਸੀਂ ਹੁਣ ਮੇਰਾ ਖਿਆਲ ਹੈ ਕਿ ਬਣਾ ਲਈਏ ਬੇਸਮੈਂਟ, ਕਿਉਂਕਿ ਇਸ ਵਾਸਤੇ ਕਿ ਥੋੜ੍ਹੀ ਜਿਹੀ ਹੈਲਪ ਹੋ ਜਾਏਗੀ। ਮੇਰੀ ਬੱਚੀ ਦੀ ਸ਼ਾਦੀ ਸੀਗੀ ਆ 2026 ਦੇ ਵਿੱਚ ਨਾ, ਤੇ ਮੈਂ ਕਿਹਾ ਸਾਨੂੰ ਥੋੜ੍ਹੀ ਜਿਹੀ ਸਪੋਰਟ ਹੋ ਜਾਏਗੀ।
ਜੀ।
ਤੇ ਬੱਚੇ ਕਹਿਣ ਲੱਗੇ, "ਮਾਂ, ਇਹ ਤੇ ਬਹੁਤ ਐਡਵਰਟਾਈਜ਼ ਆਉਂਦੇ ਆ, ਲੇਕਿਨ ਇਹ ਨਾ ਹੋਵੇ ਕਿ ਧੋਖਾ ਹੀ ਨਾ ਹੋ ਜਾਏ।" ਮੈਂ ਕਿਹਾ, "ਨਹੀਂ ਨਹੀਂ, ਇਹ ਧੋਖਾ ਵਾਲੇ ਲੋਕ ਨਹੀਂ ਹੈਗੇ, ਇਹ ਬਹੁਤ ਵਧੀਆ ਲੋਕ ਨੇ ਔਰ ਬਹੁਤ ਅੱਛਾ ਕੰਮ ਕਰਕੇ ਦੇਣਗੇ।" ਖੈਰ, ਅਸੀਂ ਉਸ ਮੁੰਡੇ ਨੂੰ ਕੰਟੈਕਟ ਕੀਤਾ ਤੇ ਉਹਦੇ ਕੋਲੋਂ ਗੱਲਬਾਤ ਕੀਤੀ ਤੇ ਉਹਨੇ ਕਿਹਾ, "ਆਂਟੀ ਜੀ, ਮੈਂ ਬਹੁਤ ਰੀਜ਼ਨੇਬਲ ਰੇਟ 'ਚੋਂ ਬਣਾ ਕੇ ਦਿਆਂਗਾ ਤੇ ਤੁਸੀਂ ਆਪਣਾ ਜਿਹੜਾ ਹੈਗਾ ਉਹ ਮੈਨੂੰ ਕੰਟਰੈਕਟ ਦਿਓ।" ਅਸੀਂ ਨਾ ਉਹਨੂੰ $60,000 'ਚੋਂ ਸਾਡੀ ਗੱਲ ਹੋਈ ਤੇ ਉਹਦੇ ਬਾਅਦ ਸਾਡਾ ਰਿਟਨ ਕੰਟਰੈਕਟ ਹੋਇਆ ਇੱਕ ਕਿ ਜੀ ਆਪਣਾ ਉਹ ਸਾਨੂੰ ਇੱਕ ਮਹੀਨੇ 'ਚ ਬੇਸਮੈਂਟ ਬਣਾ ਕੇ ਦੇਗਾ ਔਰ ਇੰਨੇ ਪੈਸਿਆਂ 'ਚ ਵੀ ਬਣਾ ਕੇ ਦੇਗਾ, ਸਭ ਕੁਝ ਉਹ ਕਰਕੇ ਦੇਗਾ ਸਾਨੂੰ।
ਜੀ।
ਅਸੀਂ ਆਲਰੇਡੀ ਨਾ ਇੰਜੀਨੀਅਰ ਕੋਲੋਂ ਬਣਵਾ ਕੇ ਮੈਪ ਉਹਦਾ ਤੇ ਸਿਟੀ ਕੋ ਅਪਰੂਵਲ ਕਰਵਾ ਚੁੱਕੇ ਸੀਗੇ ਉਹਦੀ।
ਠੀਕ ਹੈ।
ਅੱਛਾ, ਹੁਣ ਉਹ ਮੁੰਡਾ ਆਇਆ ਤੇ ਕਹਿਣ ਲੱਗਾ, "ਆਂਟੀ ਜੀ, ਹੁਣ $30,000 ਦੇ ਦਿਓ ਤਾਂ ਕਿ ਸਮਾਨ ਲਿਆਇਆ ਜਾਏ ਨਾ।" ਤੇ ਉਹ ਜਿਹੜਾ ਮੁੰਡਾ ਨਾ ਉਸ ਤੋਂ ਪਹਿਲੇ ਦੋ ਵਾਰੀ ਤਿੰਨ ਵਾਰੀ ਨਾ ਲਹਿਦਾ ਲਹਿਦਾ ਮੁੰਡੇ ਲੈ ਕੇ ਆਇਆ। ਕਹਿਣ ਲੱਗਾ, ਇਹ ਪਲੰਬਿੰਗ ਦਾ ਕੰਮ ਕਰੇਗਾ ਕਿਉਂਕਿ ਇਹ ਸਰਟੀਫਾਈਡ ਹੈ, ਪਲੰਬਿੰਗ ਦਾ ਕੰਮ ਕਰੇਗਾ। ਉਹਦੇ ਬਾਅਦ ਇਲੈਕਟ੍ਰੀਸ਼ੀਅਨ ਵਾਲਾ ਆ ਗਿਆ, ਉਹ ਕਹਿੰਦਾ ਇਲੈਕਟ੍ਰਿਕ ਦਾ ਕੰਮ ਕਰੇਗਾ, ਪੈਨਲ ਵਗੈਰਾ ਚੇਂਜ ਕਰੇਗਾ, ਸਾਰਾ ਕੁਝ।
ਇਹ ਮੁੰਡੇ ਸਾਰੇ ਕੌਣ ਸੀਗੇ? ਪੰਜਾਬੀ ਸੀਗੇ?
ਉਹਦੇ ਹੀ ਲਿਆਂਦੇ ਹੋਏ ਮਤਲਬ ਮੁੰਡੇ ਸੀਗੇ।
ਪੰਜਾਬੀ ਸੀਗੇ?
ਜੀ, ਪੰਜਾਬੀ ਮੁੰਡੇ ਸੀ, ਉਹਦੇ ਹੀ ਲਿਆਂਦੇ ਹੋਏ ਸੀਗੇ।
ਠੀਕ ਹੈ।
ਕਿਉਂਕਿ ਇਸ ਵਾਸਤੇ ਕਿ ਉਹ ਕੰਟਰੈਕਟਰ ਬਣਿਆ ਸੀ ਤੇ ਅੱਗੇ ਉਹਦੇ ਅੰਡਰ ਯਾਨੀ ਕਿ ਉਹ ਮੁੰਡੇ ਕੰਮ ਕਰ ਰਹੇ ਸੀ, ਉਹਨੇ ਸਾਨੂੰ ਇਹ ਦੱਸਿਆ।
ਠੀਕ ਹੈ।
ਉਸ ਤੋਂ ਬਾਅਦ ਅਸੀਂ ਬੜੇ ਖੁਸ਼ ਹੋਏ। ਅਸੀਂ ਕਿਹਾ ਵੀ ਇਹ ਤੇ ਕਹਿ ਰਿਹਾ ਹੈਗਾ ਕਿ ਇੱਕ ਮਹੀਨੇ ਚੋਂ ਹੀ ਆਂਟੀ ਸਾਰਾ ਕੰਮ ਮੁੱਕ ਜਾਏਗਾ। ਅਸੀਂ ਕਿਹਾ ਵੀ ਅਗਰ ਜੂਨ ਚੋਂ ਹੈਗਾ ਤੇ ਜੁਲਾਈ ਨਹੀਂ ਤੇ ਅਗਸਤ ਚੋਂ ਸਾਡਾ ਵੀ ਬੇਸਮੈਂਟ ਰੈਂਟ ਤੇ ਚਲਾ ਜਾਏਗਾ ਔਰ ਫਿਰ ਮੈਨੂੰ ਵੀ ਜ਼ਰਾ ਥੋੜਾ ਜਿਹਾ ਆਸਾਨੀ ਹੋ ਜਾਏਗੀ ਬੱਚੀ ਦੀ ਸ਼ਾਦੀ ਕਰਨ ਵਾਸਤੇ।
ਜੀ।
ਉਹਦੇ ਬਾਅਦ ਉਹਨੇ ਆਪਣਾ ਲਾਇਸੈਂਸ ਵਗੈਰਾ ਹਰ ਸ਼ੈ ਦਿੱਤੀ, ਬਿਲਕੁਲ ਜੈਨੂਅਨ ਡਾਕੂਮੈਂਟ ਦਿੱਤੇ ਉਹਨੇ ਤੇ ਅਸੀਂ ਵੀ ਉਹਨੂੰ ਆਪਣੇ ਦਿੱਤੇ ਕਿ ਦੇਖੋ, ਆਪਣਾ ਜਿਹੜਾ ਹੈਗਾ ਕੱਲ ਨੂੰ ਸੇਫ ਸਾਈਡ ਬੋਥ ਸਾਈਡ ਤੇ ਰਵੇ, ਉਹਦੀ ਵੀ ਸੇਫ ਸਾਈਡ ਹੋਵੇ ਔਰ ਸਾਡੀ ਵੀ ਸੇਫ ਸਾਈਡ ਹੋਵੇ।
ਜੀ।
ਉਹਦੇ ਬਾਅਦ ਉਹ ਕਹਿਣ ਲੱਗਾ, ਹੁਣ ਪੈਸੇ ਦੇ ਦਿਓ ਵੀ ਸਮਾਨ ਲੈ ਕੇ ਆਣਾ। ਤੇ ਅਸੀਂ ਨਾ ਪੈਸੇ ਦਿੱਤੇ ਤੇ ਉਹਦੇ ਕੋਲ ਲਿਖਵਾ ਵੀ ਲਿਆ ਵੀ ਅਸੀਂ ਕਿੰਨੇ ਪੈਸੇ ਦਿੱਤੇ ਉਹਨੂੰ। ਉਹਦੇ ਬਾਅਦ ਨਾ ਉਹ ਥੋੜੀ ਜਿਹੀਆਂ ਲੱਕੜੀਆਂ ਲਿਆ ਕੇ ਉਹਨੇ ਸਾਡੇ ਬੇਸਮੈਂਟ 'ਚੋਂ ਸਿੱਟ ਦਿੱਤੀਆਂ ਤੇ ਕਹਿਣ ਲੱਗਾ, ਹੁਣ ਆਪਣਾ ਜਿਹੜਾ ਹੈਗਾ ਨਾ ਕੰਮ ਸ਼ੁਰੂ ਹੋਣ ਲੱਗਾ। ਤੇ ਉਹ ਮੁੜ ਕੇ ਆਇਆ ਹੀ ਨਾ।
ਅੱਛਾ।
ਇੱਕ ਹਫਤਾ ਗੁਜ਼ਰ ਗਿਆ, ਅਸੀਂ ਤੇ ਘਬਰਾ ਗਏ ਸੀ ਕਿ ਕਿਤੇ ਖੁਦਾ ਨਾ ਖਾਸਤਾ ਕੋਈ ਉਹਨੂੰ ਕੁਝ ਹੋ ਨਾ ਗਿਆ ਹੋਵੇ। ਅਸੀਂ ਨਾ ਉਹਨੂੰ ਫੋਨ ਕਰਨਾ ਸ਼ੁਰੂ ਕੀਤਾ ਤੇ ਉਹਨੇ ਅੱਗੇ ਸਾਨੂੰ ਬਲੌਕ ਕੀਤਾ ਸੀ।
ਅੱਛਾ।
ਹਾਂਜੀ, ਜਦੋਂ ਅਸੀਂ ਉਹਦੇ ਦੱਸੇ ਹੋਏ ਡਰਾਈਵਿੰਗ ਲਾਇਸੈਂਸ ਦੇ ਐਡਰੈਸ ਤੇ ਗਏ ਤੇ ਉਹ ਅੱਗੇ ਜਿਹੜੇ ਲੋਕ ਰਹਿ ਰਹੇ ਸੀ, ਉਹ ਕਹਿਣ ਲੱਗੇ, ਇਹ ਇੱਥੇ ਤੇ ਬਹੁਤ ਲੋਕ ਆ ਰਹੇ ਨੇ ਇਹਦਾ ਪੁੱਛਣ ਵਾਸਤੇ, ਇਹ ਤੇ ਇੱਥੇ ਨਹੀਂ ਰਹਿੰਦਾ।
ਅੱਛਾ।
ਹਾਂਜੀ, ਐਡਰੈਸ ਗਲਤ ਸੀਗਾ ਡਰਾਈਵਿੰਗ ਲਾਇਸੈਂਸ ਦੇ ਉੱਤੇ, ਹਰ ਚੀਜ਼ ਉਹਨੇ ਗਲਤ ਸਾਨੂੰ ਪ੍ਰੋਵਾਈਡ ਕੀਤੀ ਸੀ ਔਰ ਬਿਲਕੁਲ ਜੈਨੂਅਨ ਉਹ ਆਪਣਾ ਡਾਕੂਮੈਂਟ ਸੀਗੇ ਗਵਰਨਮੈਂਟ ਦੇ।
ਤੇ ਇਹ ਕੀ ਸੀਗਾ ਡਰਾਈਵਿੰਗ ਲਾਇਸੈਂਸ ਤੇ ਨਾਮ ਕੀ ਸੀਗਾ?
ਵਰਿੰਦਰ ਸਿੰਘ।
ਵਰਿੰਦਰ ਸਿੰਘ, ਅੱਛਾ।
ਜੀ। ਉਹਦੇ ਬਾਅਦ ਕੀ ਹੋਇਆ ਕਿ ਮੈਂ ਤੇ ਰੋਣ ਲੱਗ ਗਈ। ਸਾਡੇ ਘਰ ਤੇ ਇੱਕ ਹਫ਼ਤਾ ਰੋਟੀ ਵੀ ਨਹੀਂ ਖਾਧੀ ਗਈ, ਕਿਉਂਕਿ ਅਸੀਂ ਬੜੀ ਮੁਸ਼ਕਿਲ ਨਾਲ ਪੈਸੇ ਇਕੱਠੇ ਕੀਤੇ ਸੀਗੇ।
ਜੀ।
ਅਸੀਂ ਕਾਫੀ ਦੇਰ ਦਾ ਘਰ ਲਿਆ ਹੋਇਆ ਸੀ, ਲੇਕਿਨ ਪੈਸੇ ਨਹੀਂ ਸੀ ਜੁੜਦੇ ਕਿ ਅਸੀਂ ਬੇਸਮੈਂਟ ਬਣਾ ਸਕੀਏ।
ਹੂੰ।
ਤੇ ਹੁਣ ਅਸੀਂ ਇੰਨੀ ਮੁਸ਼ਕਿਲ ਦੇ ਨਾਲ ਆਪਣਾ ਜਿਹੜਾ ਪੈਸੇ ਇਕੱਠੇ ਕਰਕੇ ਤੇ ਬੇਸਮੈਂਟ ਬਣਾਉਣਾ ਸੀ। ਉਹ ਸਭ ਤੋਂ ਵੱਡਾ ਜਿਹੜਾ ਸਾਡਾ ਕੰਮ ਸੀ, ਉਹ ਮੇਰੀ ਬੇਟੀ ਦੀ ਸ਼ਾਦੀ ਸੀ, ਜਿਹਦੀ ਕਿ ਉਮਰ ਹੋਈ ਹੋਈ ਹੈ ਉਹਦੀ ਸ਼ਾਦੀ ਕਰਨੇ ਦੀ।
ਜੀ।
ਉਸ ਤੋਂ ਬਾਅਦ ਕੀ ਹੋਇਆ ਕਿ ਅਸੀਂ ਆਪਣਾ ਪਰੇਸ਼ਾਨ ਹੋ ਗਏ ਤੇ ਅਸੀਂ ਦੋ ਚਾਰ ਲੋਕਾਂ ਨੂੰ ਹੋਰ ਪੁੱਛਿਆ ਵੀ ਜਿਹੜੇ ਆਪਣਾ ਉਹਦੇ ਘਰ ਰਹਿੰਦੇ ਸੀ ਜਿੱਥੇ ਅਸੀਂ ਗਏ, ਉਹ ਕਹਿਣ ਲੱਗੇ, ਨਹੀਂ, ਇਹ ਤੇ ਇੱਥੇ ਨਹੀਂ ਰਹਿੰਦਾ, ਇਹ ਤੇ ਆਪਣਾ ਕਾਫੀ ਲੋਕ ਆ ਰਹੇ ਨੇ ਇਹਦੇ ਵਾਸਤੇ ਇੱਥੇ।
ਅੱਛਾ।
ਤੇ ਹਾਂਜੀ, ਇਹ ਇੱਥੇ ਨਹੀਂ ਰਹਿੰਦਾ ਹੈਗਾ, ਇਹ ਪਤਾ ਨਹੀਂ ਕਿੱਥੇ ਰਹਿੰਦਾ। ਉਹਦੇ ਬਾਅਦ ਅਸੀਂ ਨਾ ਕੋਰਟ 'ਚੋਂ ਕੇਸ ਕੀਤਾ ਉਹਦੇ ਵਾਸਤੇ।
ਠੀਕ ਹੈ।
ਤੇ ਹਾਂਜੀ, ਤੇ ਕੋਰਟ ਦੇ ਵਿੱਚ ਜਦੋਂ ਅਸੀਂ ਕੇਸ ਕੀਤਾ ਤਾਂ ਉਹਨਾਂ ਨੇ ਕਿਹਾ, ਅਗਰ ਤੁਹਾਨੂੰ ਨਹੀਂ ਉਸ ਐਡਰੈਸ ਤੇ ਮਿਲਿਆ ਤੇ ਅਸੀਂ ਤੇ ਜਿਹੜਾ ਵੀ ਭੇਜਾਂਗੇ ਉਹਨੂੰ ਕੋਈ ਲੈਟਰ ਸ਼ੈਟਰ ਵੀ ਆ ਕੇ ਕੋਰਟ 'ਚੋਂ ਹਾਜ਼ਰੀ ਦੇਵੇ ਤੇ ਅਸੀਂ ਵੀ ਉਸੇ ਐਡਰੈਸ ਤੇ ਭੇਜਾਂਗੇ ਜਿਹੜਾ ਕਿ ਡਰਾਈਵਿੰਗ ਲਾਇਸੈਂਸ ਦੇ ਉੱਤੇ ਹੈ, ਵੀ ਅਸੀਂ ਉਹਨੂੰ ਕਿੱਥੇ ਲੱਭੀਏ ਉਹਨੂੰ।
ਹੂੰ।
ਖੈਰ, ਕੋਰਟ ਵਾਲਿਆਂ ਨੇ ਨਾ ਉਹਨਾਂ ਨੂੰ ਐਡਰੈਸ ਭੇਜਿਆ, ਉਸ ਦੇ ਐਡਰੈਸ ਦੇ ਉੱਤੇ ਲੈਟਰ ਵਗੈਰਾ ਭੇਜਿਆ ਕਿ ਕੋਰਟ 'ਚੋਂ ਆ ਕੇ ਆਪਣਾ ਜਵਾਬ ਦੇ ਵੀ ਤੂੰ, ਜਿਵੇਂ ਕੇਸ ਹੁੰਦਾ ਕੋਰਟ ਦਾ।
ਜੀ।
ਉਹ ਪਹਿਲੀ ਹੀਅਰਿੰਗ ਤੇ ਵੀ ਨਹੀਂ ਆਇਆ। ਫਿਰ ਦੂਸਰੀ ਹੀਅਰਿੰਗ 2 ਮਹੀਨੇ ਬਾਅਦ ਹੋਈ, ਉਹ ਉਸ ਤੇ ਵੀ ਨਹੀਂ ਆਇਆ। ਤੇ ਫਿਰ ਜੱਜ ਨੇ ਸਾਨੂੰ ਇਹ ਗੱਲ ਕਹੀ ਕਿ ਤੁਸੀਂ ਕੇਸ ਤੇ ਵਿਨ ਕਰ ਗਏ ਹੋ, ਲੇਕਿਨ ਅਫਸੋਸ ਇਸ ਗੱਲ ਦਾ ਹੈ ਕਿ ਇਹਦੇ ਕੋਲ ਨਾ ਲੀਗਲ ਸਟੇਟਸ ਹੈ, ਨਾ ਇਹਦੇ ਕੋਲ ਕੋਈ ਪ੍ਰਾਪਰਟੀ ਵਗੈਰਾ ਹੈ ਜਿਸ ਤੇ ਅਸੀਂ ਲੀਨ ਪਾ ਦਈਏ ਕਿ ਤੁਹਾਡੇ ਪੈਸੇ ਵਾਪਸ ਆ ਜਾਣ। ਇਹ ਤੇ ਪਤਾ ਨਹੀਂ ਸ਼ਾਇਦ ਚਲਾ ਵੀ ਗਿਆ ਹੋਵੇਗਾ ਇੱਥੋਂ।
ਹੂੰ। ਜੀ।
ਇਹ ਪਤਾ ਨਹੀਂ ਹੈ, ਕਿਉਂਕਿ ਇਸ ਵਾਸਤੇ ਕਿ ਜਿਸ ਹਿਸਾਬ ਦੇ ਨਾਲ ਆਪਣਾ ਕੇਸ ਸਾਹਮਣੇ ਆ ਰਿਹਾ ਹੈ, ਇਹੀ ਪਤਾ ਲੱਗ ਰਿਹਾ ਹੈਗਾ ਕਿ ਇਹ ਵੀ ਪੈਸੇ ਲੈ ਕੇ ਜਾ ਚੁੱਕਿਆ ਹੋਵੇ।
ਠੀਕ ਹੈ।
ਤੇ ਇਹ ਸਾਡੇ ਨਾਲ ਬਣੀ।
ਹੂੰ ਹੂੰ ਤੇ ਮੈਡਮ, ਤੁਸੀਂ ਇੱਕ ਚੀਜ਼ ਮੈਨੂੰ ਦੱਸੋ ਕਿ ਤੁਹਾਡੇ ਕੋਲ ਕੋਈ ਉਹਦੀ ਤਸਵੀਰ ਵਗੈਰਾ ਜਾਂ ਜਿਹੜੇ ਤੁਹਾਡੇ ਕੋਲ ਡਾਕੂਮੈਂਟ ਨੇ, ਤੁਸੀਂ ਉਹ ਸਾਨੂੰ ਪ੍ਰੋਵਾਈਡ ਕਰ ਸਕਦੇ?
ਦੇਖੋ, ਸਾਡੇ ਕੋਲ ਜਿਹੜਾ ਲਾਇਸੈਂਸ ਹੈਗਾ ਉਹ ਮੈਂ ਤੁਹਾਨੂੰ ਭੇਜ ਦੇਣੀ ਹੈਗੀ, ਤੁਸੀਂ ਉਸ ਤੇ ਦੇਖ ਲਓ।
ਠੀਕ ਹੈ।
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਇੰਨਾ ਡਰੇ ਹੋਏ ਆ ਨਾ ਇਹ, ਹਾਲਾਂਕਿ ਅਸੀਂ ਕੋਈ ਜੁਰਮ ਨਹੀਂ ਕੀਤਾ। ਅਸੀਂ ਉਹਨੂੰ ਹਾਇਰ ਕਰਕੇ ਅਸੀਂ ਆਪਣੇ ਆਪ ਨੂੰ ਇਹ ਸਮਝਦੇ ਹਾਂ ਕਿ ਅਸੀਂ ਜਿਸ ਤਰ੍ਹਾਂ ਬਹੁਤ ਵੱਡਾ ਜੁਰਮ ਕਰ ਲਿਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕੀ ਹਾਲਾਤ ਚੱਲ ਰਹੇ ਨੇ, ਠੀਕ ਹੈ ਨਾ?
ਹੂੰ ਹੂੰ
ਕਿਉਂਕਿ ਉਹਦਾ ਵਰਕ ਪਰਮਿਟ ਸੀਗਾ ਤੇ ਉਹ ਹੁਣ ਐਮੀਗ੍ਰੇਸ਼ਨ ਦੇ ਪ੍ਰੋਸੈਸ 'ਚ ਉਸਨੇ ਗੁਜ਼ਰਨਾ ਹੈ।
ਹੂੰ।
ਤੇ ਅਗਰ ਉਸ ਦੇ ਉੱਤੇ ਕੋਰਟ ਕੇਸ ਹੈ ਜਾਂ ਅਸੀਂ ਉਹਦੀ ਕੋਈ ਗੱਲ ਬਾਹਰ ਕਰਾਂਗੇ, ਖੁਦਾ ਨਾ ਖਾਸਤਾ ਉਹ ਕਿਤੇ ਆਪਣੇ ਉਹੀ ਯਾਰ ਦੋਸਤ ਜਿਹੜੇ ਲੈ ਕੇ ਆਇਆ ਸੀਗਾ, ਇੱਕ ਪਲੰਬਰ ਤੇ ਇੱਕ ਇਲੈਕਟ੍ਰੀਸ਼ੀਅਨ ਤੇ ਇੱਕ ਆਪਣਾ ਪਤਾ ਨਹੀਂ ਉਹ ਕਰਨ ਵਾਲਾ, ਦੀਵਾਰਾਂ ਬਣਾਉਣ ਵਾਲਾ ਜਿਹਨੂੰ ਕਹਿੰਦੇ ਹੈਗੇ ਆ ਉਹ ਜਿਹੜੀਆਂ ਦੀਵਾਰਾਂ ਬਣਦੀਆਂ ਉਹ ਬਣਾਉਣ ਵਾਲਾ, ਵੀ ਕਿਤੇ ਉਹਨਾਂ ਨਾਲ ਰਲ ਕੇ ਕੋਈ ਬੱਚੀ ਨਾ ਹੀ ਚੱਕ ਕੇ ਲੈ ਜਾਏ। ਤੁਹਾਨੂੰ ਪਤਾ ਬੱਚੀਆਂ ਬਾਹਰ ਕੰਮ ਤੇ ਜਾਂਦੀਆਂ ਨੇ ਤੇ ਆਪਣਾ ਜਿਹੜਾ ਉਹ ਪਿੱਛਾ ਕਰ ਸਕਦਾ ਹੈਗਾ।
ਨਹੀਂ ਨਹੀਂ ਭੈਣੇ, ਮੈਂ ਇਸੇ ਕਰਕੇ ਅਸੀਂ ਤੁਹਾਡੀ ਕੋਈ ਵੀ ਆਇਡੈਂਟੀਟੀ ਜਿਹੜੀ ਹੈ ਉਹ ਜਨਤਕ ਨਹੀਂ ਕਰਾਂਗੇ, ਨਾ ਹੀ ਤੁਹਾਡਾ ਨਾਮ ਜਨਤਕ ਕਰਾਂਗੇ। ਇਸ ਚੀਜ਼ ਦੀ ਸਾਡੇ ਐਥੀਕਲੀਆਂ ਕੁਝ ਜ਼ਿੰਮੇਵਾਰੀਆਂ ਨੇ। ਅਸੀਂ ਇਨਸਾਨੀਅਤ ਦੇ ਤੌਰ 'ਤੇ, ਬਾਕੀ ਚੀਜ਼ਾਂ ਤਾਂ ਸਾਰੀਆਂ ਬਾਅਦ ਦੇ ਵਿੱਚ ਹੈ, ਸਭ ਤੋਂ ਪਹਿਲਾਂ ਅਸੀਂ ਇਨਸਾਨ ਆ। ਔਰ ਦੂਜੀ ਚੀਜ਼ ਭੈਣੇ, ਮੈਂ ਇੱਕ ਚੀਜ਼ ਤੁਹਾਡੇ ਨਾਲ ਕਲੀਅਰ ਕਰਨੀ ਚਾਹੁੰਦਾ ਹਾਂ ਕਿ ਦੇਖੋ, ਹਰ ਇਨਸਾਨ ਜਿਹੜਾ ਨਾ, ਹਰ ਮਜ਼ਹਬ ਦੇ ਵਿੱਚ ਚੰਗੇ ਮਾੜੇ ਲੋਕ ਹੁੰਦੇ ਨੇ। ਤੁਸੀਂ ਕੋਈ ਸਾਰਿਆਂ ਦੇ ਪ੍ਰਤੀ ਨਫ਼ਰਤ ਦੀ ਭਾਵਨਾ ਨਾ ਰੱਖਿਓ। ਜਿਹੜੀ ਪੰਜਾਬੀ ਕੌਮ ਹੈ, ਇਹ ਬਹੁਤ ਚੰਗੇ ਚੰਗੇ ਲੋਕ ਵੀ ਨੇ। ਠੀਕ ਹੈ, ਕੁਝ ਕੁ ਕਾਲੀਆਂ ਭੇਡਾਂ ਇਦਾਂ ਦੇ ਕੰਮ ਕਰ ਦਿੰਦੀਆਂ, ਪਰ ਜਿੱਥੋਂ ਤੱਕ ਹੋ ਸਕੇਗਾ ਅਸੀਂ ਇਸ ਚੀਜ਼ ਨੂੰ ਜਨਤਕ ਕਰਾਂਗੇ। ਤੁਸੀਂ ਕੋਰਟ ਦੇ ਜਿਹੜੇ ਪ੍ਰੂਫ ਆ ਜਾਂ ਜੋ ਵੀ ਤੁਹਾਡੇ ਕੋਲ ਡਾਕੂਮੈਂਟੇਸ਼ਨ ਹੈ ਭੈਣੇ, ਤੁਸੀਂ ਜ਼ਰੂਰ ਸਾਡੇ ਤੱਕ ਪਹੁੰਚਾਇਓ।
ਮੈਂ ਤੁਹਾਨੂੰ ਪਹੁੰਚਾਂਗੀ, ਲੇਕਿਨ ਮੈਨੂੰ ਇੱਕ ਗੱਲ ਦਾ ਇਹ ਯਕੀਨ ਹੈ ਕਿ ਇਹ ਸਿੱਖ ਮੁੰਡਾ ਉਹ ਸਿੱਖ ਨਹੀਂ ਹੈ ਜਿਹੜੇ ਓਰੀਜਨਲ ਜਿਹੜੇ ਹੈਗੇ, ਜਿਹੜੇ ਗੁਰੂ ਸਾਹਿਬ ਦੇ ਸਿੱਖ ਹੈ ਨਾ, ਇਹ ਉਹਨਾਂ ਚੋਂ ਨਹੀਂ ਹੈ।
ਜੀ ਬਿਲਕੁਲ।
ਕਿਉਂਕਿ ਮੈਨੂੰ 25 ਸਾਲ ਹੋ ਗਏ ਆਪਣੀ ਤੁਹਾਡੀ ਕਮਿਊਨਿਟੀ ਨਾਲ ਰਹਿੰਦੇ ਹੋਏ। ਮੈਂ ਆਪਣੀ ਕਮਿਊਨਿਟੀ ਤੋਂ ਜ਼ਿਆਦਾ ਤੁਹਾਡੀ ਕਮਿਊਨਿਟੀ ਨਾਲ ਪਿਆਰ ਕਰਦੀ ਹਾਂ, ਕਿਉਂਕਿ ਤੁਹਾਡੀ ਕਮਿਊਨਿਟੀ ਨੇ ਮੇਰੀ ਬੜੀ ਹੈਲਪ ਕੀਤੀ ਹੈ, ਬਹੁਤ ਹੈਲਪ ਕੀਤੀ ਹੈ।
ਜੀ ਜੀ
ਸਿੱਖ ਕਮਿਊਨਿਟੀ ਨੇ ਮੇਰੀ ਇੰਨੀ ਹੈਲਪ ਕੀਤੀ ਹੈ ਕਿ ਇੰਨੀ ਮੇਰੀ ਆਪਣੀ ਕਮਿਊਨਿਟੀ ਨੇ ਮੇਰੀ ਹੈਲਪ ਨਹੀਂ ਕੀਤੀ ਹੋਣੀ ਜਿੰਨੀ ਕਿ ਮੇਰੀ ਤੁਹਾਡੀ ਕਮਿਊਨਿਟੀ ਨੇ ਹੈਲਪ ਕੀਤੀ।
ਜੀ। ਤੁਸੀਂ ਕੈਨੇਡਾ 'ਚ ਰਹਿੰਦੇ ਹੋ, ਪਾਕਿਸਤਾਨ ਤੋਂ ਹੋ ਤੁਸੀਂ?
ਬਹੁਤ ਵਧੀਆ। ਜੀ ਜੀ, ਮੈਂ ਪਾਕਿਸਤਾਨ ਲਾਹੌਰ ਤੋਂ ਹਾਂ।
ਜੀ ਜੀ ਜੀ, ਠੀਕ ਹੈ।
ਮੈਂ ਕਹਿੰਦੀ ਹਾਂ ਇੰਨੇ ਵਧੀਆ ਕਮਿਊਨਿਟੀ ਹੈ, ਸਿੱਖ ਕਮਿਊਨਿਟੀ ਇੰਨੀ ਵਧੀਆ ਹੈ। ਮੇਰੇ ਤੇ ਮੁਸੀਬਤ ਆਈ, ਇਹਨਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ, ਮੇਰੇ ਸਿਰ ਤੇ ਸਾਇਆ ਬਣ ਕੇ ਖੜੇ ਹੋ ਗਏ।
ਜੀ ਬਿਲਕੁਲ।
ਇੰਨੀ ਵਧੀਆ ਕਮਿਊਨਿਟੀ, ਲੇਕਿਨ ਇਹ ਜਿਹੜੇ ਲੋਕ ਹੈ ਨਾ, ਇਹ ਸਿੱਖ ਕਮਿਊਨਿਟੀ ਦੇ ਨਾਲ ਬਿਲੋਂਗ ਨਹੀਂ ਕਰਦੇ। ਇਹ ਜਾਲੀ ਲੋਕ ਨੇ ਜਿਹੜੇ ਕਿ ਸਿਰਾਂ ਤੇ ਪੱਗਾਂ ਪਾ ਕੇ ਤੇ ਪੱਗ ਨੂੰ ਬਦਨਾਮ ਕਰ ਰਹੇ।
ਬਿਲਕੁਲ ਦਰੁਸਤ ਫਰਮਾਇਆ ਤੁਸੀਂ ਜੀ।
ਔਰ ਕਿਉਂਕਿ ਮੈਂ 25 ਸਾਲ ਤੋਂ, 25 ਸਾਲ ਕੋਈ ਥੋੜਾ ਅਰਸਾ ਨਹੀਂ ਹੁੰਦਾ।
ਬਿਲਕੁਲ।
25 ਸਾਲ ਤੋਂ ਮੈਂ ਆਪਣਾ ਜਿਹੜਾ ਹੈਗਾ ਤੁਹਾਡੇ ਲੋਕਾਂ ਦੀ ਕਮਿਊਨਿਟੀ 'ਚ ਰਹਿ ਰਹੀ ਹਾਂ। ਮੈਂ ਤੇ ਪਸੰਦ ਵੀ ਨਹੀਂ ਕਰਦੀ ਆਪਣੀ ਕਮਿਊਨਿਟੀ 'ਚ ਜਾ ਕੇ ਰਹਿਣਾ।
ਜੀ ਜੀ। ਬਾਕੀ ਇੱਦਾਂ ਮੈਡਮ, ਦੇਖੋ, ਇਹ ਤਾਂ ਸਾਡੇ ਲੋਕ ਹੈ ਹੀ ਇੱਕੋ ਨੇ। ਸਾਡੇ ਪਾਕਿਸਤਾਨ ਲਹਿੰਦੇ PUNJAB ਦੇ, ਚੜ੍ਹਦੇ PUNJAB ਦੇ ਆਪਸ ਦੇ ਵਿੱਚ ਬਹੁਤ ਪ੍ਰੇਮ ਪਿਆਰ ਹੈ। ਜੇਕਰ ਤੁਹਾਡੇ ਨਾਲ ਇਹ ਘਟਨਾ ਵਾਪਰੀ ਹੈ ਤਾਂ ਅਸੀਂ ਜਨਤਕ ਤੌਰ 'ਤੇ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਇਹਦੇ ਉੱਪਰ ਐਟਲੀਸਟ ਇਸ ਮਦਦ ਨੂੰ ਅੱਗੇ ਲੈ ਕੇ ਜਾਈਏ ਕਿ ਸ਼ਾਇਦ ਥੋੜ੍ਹਾ ਜਿਹਾ ਜਨਤਕ ਕਰਕੇ ਤੇ ਸ਼ਾਇਦ ਉਸ ਮੁੰਡੇ ਤੱਕ ਪਹੁੰਚਿਆ ਜਾਵੇ। ਤੁਸੀਂ ਮੈਨੂੰ ਸਾਰੇ ਪ੍ਰੂਫ ਦਿਓ। ਬਾਕੀ ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਨਾਲ ਅਹਿਮ ਵਿਚਾਰਾਂ ਸਾਂਝੀਆਂ ਕੀਤੀਆਂ ਔਰ ਤੁਸੀਂ ਸਿੱਖ ਕਮਿਊਨਿਟੀ ਨੂੰ ਜਾਣਦੇ ਹੋ, ਪਰਖਦੇ ਹੋ, ਉਹਨਾਂ ਦੇ ਲਈ ਤੁਹਾਡਾ ਇੰਨਾ ਪਿਆਰ ਹੈ, ਉਹਦੇ ਲਈ ਅਸੀਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਔਰ ਆਸ ਤੇ ਉਮੀਦ ਅਸੀਂ ਕਰਦੇ ਹਾਂ ਕਿ ਆਪਸ ਦੇ ਵਿੱਚ ਸਾਡਾ ਜਿਹੜਾ ਪ੍ਰੇਮ ਭਾਈਚਾਰਾ ਨਾ, ਉਹ ਬਣਿਆ ਰਹੂਗਾ। ਔਰ ਕੁਛ ਕੁ ਚੰਦ ਕੁ ਲੋਕਾਂ ਦੇ, ਇਹ ਦੇਖੋ ਮੈਡਮ, ਸਾਰੀਆਂ ਕਮਿਊਨਿਟੀਆਂ 'ਚ ਹੁੰਦੇ ਨੇ, ਤੁਹਾਡੀ ਕਮਿਊਨਿਟੀ 'ਚ ਵੀ ਹੋਣਗੇ ਚੰਦ ਕੁ ਬੰਦੇ, ਸਾਡੀ ਕਮਿਊਨਿਟੀ 'ਚ ਵੀ ਹੈਗੇ ਨੇ। ਇੱਦਾਂ ਦਾ ਕੁਛ ਮਤਲਬ ਜਿੱਦਾਂ ਨਾ ਇਹ ਭਟਕੇ ਹੋਏ ਲੋਕ ਨੇ, ਇਹਨਾਂ ਨੂੰ ਕਮਿਊਨਿਟੀ ਦਾ ਨਾਮ ਨਹੀਂ ਦੇਣਾ ਚਾਹੀਦਾ। ਤੇ ਬਾਕੀ ਦੇਖਦੇ ਆ ਇਹਦੇ ਤੇ ਕੀ ਬਣਦਾ ਜੀ।
ਬਸ ਬਣਨਾ ਕੀ ਹੈ, ਦੁੱਖ ਪਤਾ ਮੈਨੂੰ ਕਿਸ ਗੱਲ ਦਾ ਜ਼ਿਆਦਾ ਹੋਇਆ? ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਇਸ ਸਾਲ ਮੈਂ ਆਪਣੀ ਬੱਚੀ ਦੀ ਸ਼ਾਦੀ ਕਰਨੀ ਸੀ ਬਸ।
ਜੀ ਜੀ
ਜਿਹੜਾ ਕਿ ਮੈਨੂੰ ਇਹ ਆਸ ਉਮੀਦ ਸੀ, ਮੈਂ ਕਿਹਾ ਚਲੋ ਬੇਸਮੈਂਟ ਬਣ ਜਾਏਗਾ, ਅਸੀਂ ਥੋੜੇ ਜਿਹੇ ਪੈਸੇ ਬਚਾਵਾਂਗੇ ਤੇ ਅਸੀਂ ਉਹਦੀ ਸ਼ਾਦੀ ਕਰ ਦਿਆਂਗੇ।
ਜੀ ਜੀ ਜੀ।
ਬਸ ਇਸ ਗੱਲ ਦਾ ਦੁੱਖ ਹੈ। ਪੈਸਾ ਤੇ ਆਉਣ ਜਾਣ ਵਾਲੀ ਚੀਜ਼ ਹੈ, ਇਹ ਤੇ ਕੋਈ ਕਿਸੇ ਕੋਲ ਰੁਕਦਾ ਹੀ ਨਹੀਂ, ਇਹ ਤੇ ਕਿਸੇ ਦਾ ਬਣਦਾ ਹੀ ਨਹੀਂ ਪੈਸਾ ਤੇ।
ਜੀ ਜੀ ਜੀ।
ਪੈਸਾ ਕਦੀ ਕਿਸੇ ਦਾ ਨਹੀਂ ਬਣਿਆ।
ਬਿਲਕੁਲ।
ਸਿਰਫ ਅਫਸੋਸ ਇਸ ਗੱਲ ਦਾ ਕਿ ਹੁਣ ਮੇਰੀ ਬੱਚੀ ਦੀ ਸ਼ਾਦੀ ਹੋਰ ਇੱਕ ਸਾਲ ਹੋਰ ਡਿਲੇ ਹੋ ਗਈ।
ਜੀ।
ਤੁਹਾਨੂੰ ਪਤਾ ਜਵਾਨ ਬੱਚੀਆਂ ਆਪਣੇ ਘਰ ਚਲੀਆਂ ਜਾਣ ਤੇ ਜ਼ਿਆਦਾ ਅੱਛਾ।
ਜੀ।
ਬਸ ਇਸ ਗੱਲ ਦਾ ਦੁੱਖ ਹੈ।
ਕੋਈ ਨਹੀਂ ਭੈਣੇ, ਤੁਸੀਂ ਹੌਸਲਾ ਰੱਖੋ, ਅਸੀਂ ਕੁਛ ਨਾ ਕੁਛ ਇਸ ਮਸਲੇ ਦੇ ਉੱਪਰ ਜਿਹੜੀਆਂ ਕੁਛ ਕੁ ਆਰਗੇਨਾਈਜੇਸ਼ਨਾਂ ਜ਼ਰੂਰ ਉਹਨਾਂ ਤੱਕ ਆਵਾਜ਼ ਪਹੁੰਚਾਵਾਂਗੇ ਤੇ ਕੋਸ਼ਿਸ਼ ਕਰਦੇ ਹਾਂ ਇਸ ਮਸਲੇ ਦਾ ਕੋਈ ਨਾ ਕੋਈ ਹੱਲ ਲੱਭਣ ਦੀ। ਤੇ ਭੈਣੇ ਧੰਨਵਾਦ ਤੁਹਾਡਾ, ਤੁਸੀਂ ਹੌਸਲਾ ਰੱਖੋ, ਸਾਰੇ ਕੰਮ ਹੋ ਜਾਣੇ। ਦੇਖੋ ਜੀ, ਜੇਕਰ ਤੁਹਾਡੀ ਮਿਹਨਤ ਦਾ ਹੱਕ ਦਾ ਪੈਸਾ ਤਾਂ ਜ਼ਰੂਰ ਤੁਹਾਡੇ ਕੋਲ ਜ਼ਰੂਰ ਉਹ ਆਵੇਗਾ। ਤੇ ਬਾਕੀ ਤੁਸੀਂ ਹੌਸਲਾ ਨਾ ਛੱਡੋ। ਤੇ ਜਿਹੜੀਆਂ ਸਾਡੀਆਂ ਭੈਣਾਂ ਦੀ ਤੁਸੀਂ ਮੈਰਿਜ ਦੀ ਗੱਲ ਕੀਤੀ ਹੈ, ਠੀਕ ਹੈ, ਉਹ ਸਾਰੇ ਪ੍ਰਮਾਤਮਾ ਨੇ ਜਿਹੜੇ ਕਾਰਜ ਉਹ ਕਰ ਦੇਣੇ ਆ ਜੀ।
ਬਸ ਅੱਲਾ ਕਰੇਗਾ ਇਨਸ਼ਾਅੱਲਾ ਤਾਲਾ। ਮੈਂ ਤੇ ਅੱਲਾ ਦੇ ਕੋਲੋਂ ਆਸ ਉਮੀਦ ਰੱਖੀ ਹੈ ਕਿ ਕੋਈ ਇਹੋ ਜਿਹਾ ਸਬੱਬ ਬਣਾਏ ਮੇਰਾ ਕਿ ਮੈਂ ਆਪਣੀ ਬੱਚੀ ਨੂੰ ਜਲਦੀ ਤੋਂ ਜਲਦੀ ਉਹ ਘਰ ਕਰ ਦਿਆਂ ਉਹਦੇ।
ਜੀ।
ਬਸ ਮੈਨੂੰ ਪੈਸਿਆਂ ਦੀ ਕੋਈ ਗੱਲ ਨਹੀਂ, ਪੈਸਾ ਤੇ ਆਣੀ ਜਾਣ ਵਾਲੀ ਚੀਜ਼ ਹੈ।
ਜੀ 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 ਜੀ, ਸ਼ੁਕਰੀਆ ਭੈਣੇ, ਤੇ ਤੁਸੀਂ ਮੈਨੂੰ ਡਾਕੂਮੈਂਟ ਜ਼ਰੂਰ ਪ੍ਰੋਵਾਈਡ ਕਰਵਾਇਓ ਸੋ that ਇਹਦਾ ਵਾਸਤੇ ਕੁਝ ਹੀਲਾ ਕਰ ਸਕੀਏ। Thank you so much.